ਕੋਲਕਾਤਾ ਜਬਰ ਜਨਾਹ ਤੇ ਕਤਲ ਮਾਮਲੇ ਦੇ ਵਿੱਚ ਲਗਾਤਾਰ ਡਾਕਟਰ ਵੱਲੋਂ ਹੜਤਾਲ ਜਾਰੀ ਹੈ। ਉਹਨਾਂ ਵੱਲੋਂ ਪਰਿਵਾਰ ਨੂੰ ਇਨਸਾਫ ਤੇ ਬੱਚੀ ਨੂੰ ਇਨਸਾਫ ਦਿਵਾਉਣ ਦੀਆਂ ਜਿਹੜੀਆਂ ਗੱਲਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਪਰ ਉੱਥੇ ਹੀ ਦਰਸ਼ਕਾਂ ਦੇ ਨਾਲ ਇੱਕ ਹੋਰ ਖਬਰ ਹੈ, ਉਸ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਮਹਾਰਾਸ਼ਟਰ ਦੇ ਇੱਕ School ਦੇ ਵਿੱਚ ਵੀ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ। ਕੀ ਕਹਿਣਾ ਚਾਹੋਗੇ?
ਦੀਦੀ, ਸਾਰੀਆਂ ਬਹੁਤ ਮੰਦਭਾਗੀਆਂ ਘਟਨਾਵਾਂ ਆਈਆਂ ਜਿਹਨਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਆਪਾਂ ਪਹਿਲਾਂ ਵੀ ਇਸ ਮੁੱਦੇ ਤੇ ਚਰਚਾ ਲਗਾਤਾਰ ਕਰਦੇ ਆ ਰਹੇ ਹਾਂ। ਦੇਖੋ, ਸਾਡੀ ਜੇ ਨੈਸ਼ਨਲ ਲੀਡਰਸ਼ਿਪ ਹੈ ਤੇ ਸੂਬਿਆਂ ਦੀ political ਲੀਡਰਸ਼ਿਪ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਜੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਮਲੇ ਹੋ ਰਹੇ ਆ ਤਾਂ ਇਹ ਸਖਤੀ ਦੇ ਨਾਲ ਰੋਕਣ ਦੀ ਜ਼ਰੂਰਤ ਹੈ। ਹੁਣ ਸੁਪਰੀਮ ਕੋਰਟ ਨੇ ਨੋਟਿਸ ਲਿਆ, ਸੁਪਰੀਮ ਕੋਰਟ 'ਚ ਸੁਣਵਾਈ ਸ਼ੁਰੂ ਹੋਈ ਹੈ। ਸੁਪਰੀਮ ਕੋਰਟ ਨੇ ਜਿਹੜੀ ਪੱਛਮੀ ਬੰਗਾਲ ਹੈ ਉਹਦੀ ਜਿਹੜੀ ਸਰਕਾਰ ਉਹਨੂੰ ਝਾੜ ਪਾਈ ਹੈ ਕਿ ਤੁਸੀਂ ਤਾਂ ਐਫ ਆਈ ਆਰ ਦਰਜ ਕਰਨ 'ਚ ਹੀ ਇੰਨੀ ਦੇਰ ਕਰਤੀ ਹੈ।
ਹੂੰ
ਸੋ ਇਹ ਮਾਮਲਾ ਮੈਂ ਸਮਝਦਾ ਕਿਤੇ political ਨਾਲ ਨਾਲੋਂ ਕੌਮੀ ਪੱਧਰ ਦਾ ਮਸਲਾ ਇਸ ਵੇਲੇ ਬਣਿਆ ਹੋਇਆ। ਇਹਦੇ 'ਚ ਭਾਰਤੀ ਜਨਤਾ ਪਾਰਟੀ ਦੇ ਆਗੂ ਕਹਿਣ ਨਹੀਂ ਜੀ ਉੱਥੇ ਪੱਛਮੀ ਬੰਗਾਲ 'ਚ ਵਾਪਰਿਆ, ਇਹਦੇ ਲਈ ਸਿੱਧੇ ਤੌਰ ਤੇ ਮਮਤਾ ਜ਼ਿੰਮੇਵਾਰ ਹੈ।
ਹੂੰ
ਸੋ ਮਾਮਲਾ ਤਾਂ ਮਹਾਰਾਸ਼ਟਰ 'ਚ ਵੀ ਵਾਪਰਿਆ, ਮਾਮਲਾ ਤਾਂ ਉੱਤਰਾਖੰਡ 'ਚ ਵੀ ਵਾਪਰਿਆ, ਯੂਪੀ 'ਚ ਵੀ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ। ਸੋ ਇਹ ਕੌਮੀ ਪੱਧਰ ਦਾ ਬਹੁਤ ਹੀ ਮੰਦਭਾਗਾ ਮਾਮਲਾ ਬਣ ਗਿਆ ਇਸ ਵੇਲੇ ਕਿ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਉਹਨਾਂ ਦੇ ਉੱਤੇ ਜਿਹੜੇ ਦਰਿੰਦੇ ਜਿਸ ਕਦਰ ਜਿਹੜੇ ਹੈਗਾ ਜਿਨਸੀ ਹਮਲੇ ਕਰ ਰਹੇ ਹੈ, ਉਹਨਾਂ ਨੂੰ ਸਖਤੀ ਨਾਲ ਨਜਿੱਠਣ ਦੀ ਲੋੜ ਹੈ। ਬੇਸ਼ੱਕ ਡਾਕਟਰ ਜਿਹੜੇ ਹੈਗੇ ਆ ਉਹ ਕੌਮੀ ਪੱਧਰ ਤੇ ਸੜਕਾਂ ਦੇ ਉੱਤੇ ਉਤਰੇ ਹੋਏ ਆ, ਮੰਗ ਕਰ ਰਹੇ ਆ ਕਿ ਸਖਤ ਕਾਨੂੰਨ ਬਣਨੇ ਚਾਹੀਦੇ ਆ, ਸਾਨੂੰ ਜਿਹੜੀ ਕਿ ਸੁਰੱਖਿਆ ਮਿਲਣੀ ਚਾਹੀਦੀ ਹੈ। ਪਰ ਸੁਰੱਖਿਆ ਤਾਂ ਸਮਿਆਂ ਦੀਆਂ ਸਰਕਾਰਾਂ, ਚਾਹੇ ਕੌਮੀ ਪੱਧਰ ਦੀ ਹੈ ਤੇ ਚਾਹੇ ਸੂਬਿਆਂ ਦੀਆਂ ਸਰਕਾਰਾਂ, ਉਹਨਾਂ ਵੱਲੋਂ ਦਿੱਤੀ ਜਾਣੀ ਹੈ। ਹੁਣ ਜਿੱਦਾਂ ਮਹਾਰਾਸ਼ਟਰ ਦਾ ਜ਼ਿਕਰ ਕੀਤਾ ਤੇ ਦੋ ਛੋਟੀਆਂ ਬੱਚੀਆਂ, ਜਾਣੀ ਤੁਹਾਨੂੰ ਜ਼ਿਕਰ ਕਰਦਿਆਂ ਵੀ ਤੁਹਾਡਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਕਿ ਪੰਜ ਪੰਜ ਸੱਤ ਸਾਲ ਦੀਆਂ ਬੱਚੀਆਂ ਹੋਣ, ਉਹਨਾਂ ਦੇ ਨਾਲ ਹੀ ਜਿਨਸੀ ਸ਼ੋਸ਼ਣ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰਨ, ਉਸ ਪਿੰਡ ਦੇ ਲੋਕਾਂ ਨੂੰ ਪ੍ਰੋਟੈਸਟ ਕਰਨਾ ਪਏ। ਹਾਲਾਂਕਿ ਉੱਥੇ School ਦੇ ਕੋਈ ਅਧਿਆਪਕ ਕੁਝ ਹੋਰ ਉਹਨਾਂ ਨੂੰ ਮੁਅੱਤਲ ਵੀ ਕੀਤਾ ਗਿਆ, ਕੋਈ ਪੁਲਿਸ ਕਰਮੀਆਂ ਤੇ ਵੀ ਐਕਸ਼ਨ ਲਿਆ ਗਿਆ। ਉੱਥੇ ਦੀ ਕੋਈ ਸੁਰੱਖਿਆ ਲਈ ਜਿਹੜੀ ਆਪਾਂ ਆਮ ਤੌਰ ਤੇ ਬਾਹਰੋਂ ਠੇਕੇ ਤੇ ਏਜੰਸੀਆਂ ਤੋਂ ਆਦਮੀ ਹਾਇਰ ਕਰਦੇ ਹਾਂ ਸੁਰੱਖਿਆ ਲਈ, ਉਹਨੂੰ ਵੀ ਕਹਿੰਦੇ ਜੀ ਅਸੀਂ ਬਲੈਕ ਲਿਸਟ ਕਰਾਂਗੇ। ਪਰ ਇਹ ਛੋਟੇ ਪੱਧਰ ਦੇ ਮਾਮਲੇ ਹੈਗੇ। ਜਦੋਂ ਕੋਈ ਮਾਮਲਾ ਉੱਠਦਾ ਤਾਂ ਆਪਾਂ ਕਹਿੰਦੇ ਹਾਂ ਕਿ ਐਵੇਂ ਹੀ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੇ ਲਈ ਇਹੋ ਜਿਹੇ ਫੈਸਲੇ ਲਏ ਜਾਂਦੇ ਆ ਕਿ ਜੀ ਫਲਾਣੇ ਨੂੰ ਮੁਅੱਤਲ ਕਰਤਾ, ਫਲਾਣੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਰ ਆਖਰ ਸਾਰੇ ਦੇਸ਼ ਦੇ ਸਾਹਮਣੇ ਐਡਾ ਵੱਡਾ ਮਾਮਲਾ ਉੱਠਿਆ ਹੋਇਆ, ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਰਾ ਦੇਸ਼ ਹੀ ਸ਼ਰਮਸਾਰ ਹੈ ਜੋ ਕੁਝ ਵਾਪਰ ਰਿਹਾ, ਡਾਕਟਰਾਂ ਨਾਲ ਜੋ ਵਾਪਰਿਆ ਉਹ ਤਾਂ ਹੈ ਹੀ ਹੈ, ਪਰ ਸਾਡੀਆਂ ਦੂਜੀਆਂ ਧੀਆਂ ਦੀ ਗੱਲ ਕਰ ਦਈਏ, ਬੱਚਿਆਂ ਦੀ ਗੱਲ ਕਰ ਲਈਏ, ਆਏ ਦਿਨ ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰਕੇ ਹਟੇ ਹਾਂ, School ਦੀਆਂ ਬੱਚਿਆਂ ਦੀ ਸ਼ਿਕਾਇਤ ਹੈ, ਹੁਣ ਬਿਲਕੁਲ ਨੰਨ੍ਹੀਆਂ ਬੱਚਿਆਂ ਬਾਰੇ ਸ਼ਿਕਾਇਤ ਆਈ ਹੈ।
ਸੋ ਬਹੁਤ ਹੀ ਹਿੰਦੁਸਤਾਨ, ਜਿਹੜਾ ਹਿੰਦੁਸਤਾਨ ਕਹਿੰਦਾ ਹੈ ਕਿ ਅਸੀਂ ਦੁਨੀਆ ਦਾ ਸਭ ਤੋਂ ਮਜ਼ਬੂਤ, ਸ਼ਕਤੀਸ਼ਾਲੀ ਜਮਹੂਰੀਅਤ ਮੁਲਕ ਆਪਣੇ ਆਪ ਨੂੰ ਕਹਿੰਦੇ ਹਾਂ, ਅਸੀਂ ਕਹਿੰਦੇ ਰਹਿੰਦੇ ਹਾਂ ਕਿ ਫਲਾਣੇ ਸੂਬੇ 'ਚ ਵਾਇਲੈਂਸ ਹੈ, ਫਲਾਣਾ ਬੜਾ ਸ਼ਾਂਤ ਹੈ। ਅਕਸਰ ਜਿਹੜਾ ਹੈਗਾ, ਜਦੋਂ ਸਰਕਾਰਾਂ ਕਾਰਵਾਈ ਨਹੀਂ ਕਰਨੀਆਂ, ਦੇਖੋ ਮੁੱਦੇ ਜੁੜਦੇ ਕਿਸ ਤਰ੍ਹਾਂ। ਮਨੀਪੁਰ ਜਿਹੜਾ ਅੱਗ ਨਾਲ ਝੁਲਸ ਗਿਆ, ਉੱਥੇ ਜਿਹੜੀਆਂ ਹੈਗੀਆਂ ਅਨੇਕਾਂ ਕੁੜੀਆਂ ਦੀ ਪੱਤ ਲੁੱਟੀ ਗਈ। ਸਰਕਾਰਾਂ ਵਿਰੋਧੀ ਧਿਰ 'ਚ ਹੋਣ ਚਾਹੇ ਹਾਕਮ ਧਿਰ 'ਚ ਹੋਣ, ਇੱਕ ਦੂਜੇ ਤੇ ਦੋਸ਼ ਪ੍ਰਤੀ ਦੋਸ਼ ਲਾਉਂਦੀਆਂ ਰਹਿੰਦੀਆਂ।
ਹੂੰ।
ਇੱਦਾਂ ਹੀ ਦੂਜੇ ਮਾਮਲਿਆਂ ਤੇ ਦੋਸ਼ ਪ੍ਰਤੀ ਦੋਸ਼ ਲਾਉਂਦੀਆਂ ਰਹਿੰਦੀਆਂ। ਮੈਂ ਸਮਝਦਾ ਹਾਂ ਕਿ ਜਿਹੜੀ ਔਰਤਾਂ ਦੀ ਸੁਰੱਖਿਆ ਦਾ ਮਾਮਲਾ ਹੈ, ਕੌਮੀ ਪੱਧਰ ਦਾ ਮਾਮਲਾ ਹੈ, ਇਸ ਮਾਮਲੇ ਤੇ ਦੇਸ਼ ਦੀ parliament ਦੇ ਅੰਦਰ ਚਰਚਾ ਹੋ ਕੇ ਬਕਾਇਦਾ ਸਖਤ ਕਾਨੂੰਨ ਬਣਨਾ ਚਾਹੀਦਾ ਔਰ ਸਾਰੀਆਂ ਰਾਜਸੀ ਧਿਰਾਂ ਨੂੰ ਆਪਣੇ ਰਾਜਸੀ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਹੋ ਜਿਹੇ ਕਾਨੂੰਨ ਦੀ ਹਮਾਇਤ ਕਰਨੀ ਚਾਹੀਦੀ ਹੈ।